ਦੁਨੀਆ ਦੇ ਵਿੱਚ ਹਜ਼ਾਰਾਂ ਕੋਰਟ ਕਚਹਿਰੀਆਂ ਹਨ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕਾਨੂੰਨ ਕਾਇਦੇ ਚੱਲਦੇ ਹਨ, ਲੇਕਿਨ ਇਹਨਾਂ ਸਭ ਤੋਂ ਉੱਪਰ ਜਿਹੜੀ ਕਚਹਿਰੀ ਹੈ ਨਾ, ਉਹ ਕੁਦਰਤ ਦਾ ਕੋਰਟ ਹੈ, ਜਿਸ ਦੇ ਵਿੱਚ ਸਿਰਫ ਕਰਮਾਂ ਦੇ ਕਾਨੂੰਨ ਚੱਲਦੇ ਹਨ, ਜਿਸ ਤੋਂ ਕੋਈ ਵੀ ਬਚ ਨਹੀਂ ਸਕਦਾ। ਜਿਹੜੇ ਵੀ ਕਰਮ ਬੰਦੇ ਨੇ ਇਸ ਧਰਤੀ ਤੇ ਕੀਤੇ ਹਨ, ਉਹਨਾਂ ਦਾ ਹਿਸਾਬ ਐਸੇ ਧਰਤੀ ਤੇ ਹੁੰਦਾ ਹੈ। ਲੇਕਿਨ ਜਦੋਂ ਕਦੋਂ ਇਹ ਹਿਸਾਬ ਬਾਕੀ ਰਹਿ ਜਾਵੇ, ਜਦੋਂ ਕਦੋਂ ਇਸ ਹਿਸਾਬ ਦੇ ਵਿੱਚੋਂ ਕੁਝ ਬਚ ਜਾਂਦਾ ਹੈ, ਤਾਂ ਉਸ ਦਾ ਫਲ ਜਿਹੜਾ ਹੈ ਉਹ ਪੁਨਰ ਜਨਮ ਵਰਗੀਆਂ ਕਰਾਮਾਤਾਂ ਨਾਲ ਕੁਦਰਤ ਆਪ ਮੂਹਰੇ ਹੋ ਕੇ ਦਿੰਦੀ ਹੈ। ਲੇਕਿਨ ਕਈ ਵਿਗਿਆਨੀ, ਕਈ ਤਰਕਸ਼ੀਲ ਬੰਦੇ ਇਸ ਤੇ ਯਕੀਨ ਨਹੀਂ ਕਰਦੇ, ਲੇਕਿਨ ਉਹਨਾਂ ਸਭ ਦੇ ਤਰਕ ਵੱਡੇ ਵੱਡੇ ਪੜ੍ਹੇ ਲਿਖੇ ਡਾਕਟਰ ਵੀ ਉਦੋਂ ਹੈਰਾਨ ਹੁੰਦੇ ਹਨ ਜਦੋਂ ਆਪਣੀਆਂ ਅੱਖਾਂ ਦੇ ਨਾਲ ਇਹਨਾਂ ਸਭ ਦੇ ਸਬੂਤ ਦੇਖਦੇ ਹਨ। ਆਖਿਰਕਾਰ ਉਦੋਂ ਕੀ ਹੋਇਆ ਜਦੋਂ ਇੱਕ 2-6 ਸਾਲ ਦੇ ਬੱਚੇ ਅਤੇ ਬੱਚੇ ਸਾਹਮਣੇ ਆਉਂਦੇ ਹਨ, ਆਖਦੇ ਹਨ ਵੀ ਅਸੀਂ ਤਾਂ ਪਤੀ ਪਤਨੀ ਹਾਂ, ਅੱਜ ਤੋਂ ਬਾਅਦ ਅਸੀਂ ਇਕੱਠੇ ਰਹਾਂਗੇ, ਉਹ ਸਾਡਾ ਤਾਂ ਇੱਕ ਬੇਟਾ ਵੀ ਹੈ। ਜਦੋਂ ਆਪਣੇ ਬੇਟੇ ਬਾਰੇ ਦੱਸਿਆ, ਜਦੋਂ ਉਸ ਬੇਟੇ ਦੀ ਖੋਜ ਕੀਤੀ ਗਈ ਨਾ, ਤਾਂ ਸੱਚਮੁੱਚ ਉੱਥੇ ਇੱਕ ਇਹੋ ਜਿਹਾ ਬੇਟਾ ਸੀ। ਜਦੋਂ ਉਹ ਸਾਹਮਣੇ ਆਇਆ ਤਾਂ ਉਸ ਨੂੰ ਦੱਸਿਆ ਵੀ 84 ਵੇਲੇ ਸਾਡੀ ਮੌਤ ਹੋ ਗਈ ਸੀ, ਸਾਨੂੰ ਇੱਕ SHO ਨੇ ਝੂਠਾ ਮੁਕਾਬਲਾ ਬਣਾਇਆ ਸੀ। ਜਦੋਂ ਕਿਸੇ ਨੇ ਯਕੀਨ ਨਹੀਂ ਕਰਿਆ ਤਾਂ ਉਹਨਾਂ ਨੇ ਇਹੋ ਜਿਹੇ ਇਹੋ ਜਿਹੇ ਸਬੂਤ ਸਭ ਨੂੰ ਦੱਸੇ, ਸਭ ਦੇ ਸਾਹਮਣੇ ਰੱਖ ਦਿੱਤੇ ਵੀ ਜਦੋਂ ਉਹਨਾਂ ਦੀ ਜਾਂਚ ਹੋਈ, ਪੁਲਿਸ ਵੀ ਹੈਰਾਨ ਰਹਿ ਗਈ। ਪਿਛਲੇ ਜਨਮ ਦਾ ਮੁੰਡਾ ਜੋ ਕਿ ਉਹਨਾਂ ਦੇ ਸਾਹਮਣੇ ਖੜਾ ਸੀ ਅਤੇ ਇਸ ਜਨਮ ਦੇ ਮਾਤਾ ਪਿਤਾ ਹੱਕੇ ਬੱਕੇ ਰਹਿ ਜਾਂਦੇ ਹਨ। ਵੱਡੇ ਵੱਡੇ ਡਾਕਟਰ, ਵੱਡੇ ਵੱਡੇ ਅਫਸਰ ਜਿਹੜੇ ਹਨ, ਸਾਰੇ ਦੰਦਾਂ ਤਲੇ ਉਂਗਲਾਂ ਚੱਬ ਲੈਂਦੇ ਹਨ। ਆਖਿਰਕਾਰ ਐਵੇਂ ਕਿਵੇਂ ਹੋਇਆ? ਹਾਂਜੀ, ਬਣੇ ਰਹੋ ਜੀ video ਦੇ ਅੰਤ ਤੱਕ, ਦੱਸਾਂਗੇ ਜੀ ਕੱਲੀ ਕੱਲੀ ਗੱਲ। ਲੁਧਿਆਣਾ ਸ਼ਹਿਰ ਦੇ ਸੈਕਟਰ 32 ਦੀ ਇੱਕ ਆਲੀਸ਼ਾਨ ਕੋਠੀ ਦੇ ਵਿੱਚ 6 ਸਾਲ ਦਾ ਬੱਚਾ ਫਤਿਹ ਸਿੰਘ ਰਹਿੰਦਾ ਸੀ। ਉਸਦੇ ਪਿਤਾ ਹਰਮਨ ਸਿੰਘ ਵੱਡੇ ਕਾਰੋਬਾਰੀ ਸਨ। ਫਤਿਹ ਬਹੁਤ ਹੀ ਚੁੱਪ ਅਤੇ ਅਸਧਾਰਨ ਤੌਰ ਤੇ ਗੰਭੀਰ ਸੁਭਾਅ ਦਾ ਸੀ। ਉਸਦੇ ਚਿਹਰੇ ਤੇ ਹਮੇਸ਼ਾ ਇੱਕ ਅਜਿਹੀ ਗੰਭੀਰਤਾ ਰਹਿੰਦੀ ਜੋ ਉਸਦੀ ਮਾਸੂਮ ਉਮਰ ਨਾਲ ਮੇਲ ਨਹੀਂ ਖਾਂਦੀ ਸੀ। ਉਹ ਖਿਡੌਣਿਆਂ ਨਾਲੋਂ ਜ਼ਿਆਦਾ ਘਰ ਦੇ ਦਸਤਾਵੇਜ਼ ਅਤੇ ਪੁਰਾਣੀਆਂ ਰੀਅਲ ਅਸਟੇਟ ਦੀਆਂ ਗੱਲਾਂ ਦੇ ਵਿੱਚ ਦਿਲਚਸਪੀ ਲੈਂਦਾ। ਉਸ ਦੀਆਂ ਨਜ਼ਰਾਂ ਵਿੱਚ ਇੱਕ ਅਜਿਹੀ ਪੀੜ ਝਲਕਦੀ ਸੀ ਜਿਵੇਂ ਉਹ ਅਤੀਤ ਦੇ ਕਿਸੇ ਭਾਰੀ ਬੋਝ ਨੂੰ ਚੁੱਕੀ ਫਿਰਦਾ ਹੋਵੇ। ਐਸੇ ਸ਼ਹਿਰ ਤੋਂ ਕੁਝ ਦੂਰੀ ਤੇ ਪਿੰਡ ਦੋਰਾਹਾ ਦੇ ਇੱਕ ਸਧਾਰਨ ਕਿਸਾਨ ਪਰਿਵਾਰ ਦੇ ਵਿੱਚ ਫਤਿਹ ਦੀ ਹਮ ਉਮਰ ਲੜਕੀ ਸਿਫਤ ਰਹਿੰਦੀ ਸੀ। ਉਸਦੇ ਪਿਤਾ ਜਸਵਿੰਦਰ ਸਿੰਘ ਇੱਕ ਮਿਹਨਤੀ ਕਿਸਾਨ ਸਨ। ਸਿਫਤ ਭਾਵੇਂ ਬਾਲੜੀ ਸੀ, ਪਰ ਉਸ ਦੀਆਂ ਗੱਲਾਂ ਦੇ ਵਿੱਚ ਹਮੇਸ਼ਾ ਇੱਕ ਅਜੀਬ ਜਿਹੀ ਪਰਿਪੱਕਵਤਾ ਝਲਕਦੀ। ਉਹ ਅਕਸਰ ਆਪਣੀ ਮਾਂ ਨੂੰ ਕਹਿੰਦੇ ਵੀ ਉਸ ਨੂੰ ਹਰਜੀਤ ਦੀ ਬੜੀ ਯਾਦ ਆਉਂਦੀ ਹੈ ਅਤੇ ਉਹ ਕਿਸੇ ਜੁਗਰਾਜ ਨੂੰ ਲੱਭਣਾ ਚਾਹੁੰਦੀ ਹੈ। ਉਸ ਦਾ ਮਨ ਅਕਸਰ ਬੇਚੈਨ ਰਹਿੰਦਾ, ਜਿਵੇਂ ਉਸ ਦੀ ਕੋਈ ਅੰਤਮ ਇੱਛਾ ਅਧੂਰੀ ਰਹਿ ਗਈ ਹੋਵੇ। ਇੱਕ ਦਿਨ ਲੁਧਿਆਣਾ ਦੇ ਇੱਕ ਵੱਡੇ ਵਿਆਹ ਸਮਾਗਮ ਦੇ ਵਿੱਚ ਦੋਵਾਂ ਪਰਿਵਾਰਾਂ ਦੀ ਮੁਲਾਕਾਤ ਹੋਈ। ਵਿਆਹ ਦੀ ਰੌਣਕ ਦੇ ਵਿੱਚ ਸਿਫਤ ਦੀ ਨਜ਼ਰ ਜਿਉਂ ਹੀ ਫਤਿਹ ਤੇ ਪਈ, ਉਸ ਦਾ ਮਾਸੂਮ ਚਿਹਰਾ ਪਹਿਲਾਂ ਹੈਰਾਨੀ, ਫਿਰ ਗੁੱਸੇ ਅਤੇ ਫਿਰ ਡੂੰਘੀ ਮਮਤਾ ਦੀ ਭਾਵਨਾ ਨਾਲ ਭਰ ਗਿਆ। ਉਹ ਤੇਜ਼ੀ ਨਾਲ ਦੌੜ ਕੇ ਫਤਿਹ ਦੇ ਕੋਲ ਪਹੁੰਚੇ, ਉਸ ਦਾ ਹੱਥ ਫੜ ਕੇ ਉਸ ਨੂੰ ਲਗਭਗ ਖਿੱਚ ਹੀ ਲਿਆ। "ਤੁਸੀਂ ਇੱਥੇ ਕੀ ਕਰ ਰਹੇ ਹੋ, ਉਹ ਵੀ ਮੇਰੇ ਬਿਨਾਂ?" ਸਿਫਤ ਨੇ ਫਤਿਹ ਦੇ ਮੋਢੇ ਤੇ ਹੱਥ ਮਾਰਦਿਆਂ ਗੁੱਸੇ ਵਿੱਚ ਪੁੱਛਿਆ। ਉਸ ਦੀ ਆਵਾਜ਼ ਦੇ ਵਿੱਚ ਇੱਕ ਪਤਨੀ ਦਾ ਹੱਕ ਸੀ। "ਤੁਹਾਨੂੰ ਪਤਾ ਹੈ ਮੈਂ ਕਿੰਨੀ ਲੰਬੀ ਉਡੀਕ ਕੀਤੀ ਹੈ ਤੁਹਾਡੀ? ਮੇਰੀ ਅੰਤਮ ਇੱਛਾ ਅਧੂਰੀ ਰਹਿ ਗਈ ਸੀ।" ਫਤਿਹ ਨੇ ਹੈਰਾਨ ਹੋ ਕੇ ਉਸ ਨੂੰ ਦੇਖਿਆ। ਉਸ ਦੇ ਮਨ ਦੇ ਕਿਸੇ ਗੁਪਤ ਕੋਨੇ ਦੇ ਵਿੱਚ ਕੋਈ ਪੁਰਾਣੀ ਯਾਦ ਜਾਗ ਉੱਠੀ ਸੀ। "ਤੁਸੀਂ ਕੌਣ ਹੋ? ਮੈਂ ਤੁਹਾਨੂੰ ਜਾਣਦਾ ਤੱਕ ਨਹੀਂ ਹਾਂ।" ਸਿਫਤ ਨੇ ਤੁਰੰਤ ਬਿਨਾਂ ਕਿਸੇ ਸ਼ੱਕ ਦੇ ਜਵਾਬ ਦਿੱਤਾ, "ਉਹ ਮੈਂ ਤੇਰੀ ਕਵਿਤਾ ਹਾਂ, ਤੇਰੀ ਪਤਨੀ। ਤੁਹਾਡਾ ਨਾਮ ਹਰਜੀਤ ਸਿੰਘ ਸੀ, ਮੇਰਾ ਨਾਮ ਕਵਿਤਾ ਸੀ। ਯਾਦ ਕਰੋ, ਅਸੀਂ ਮੋਗੇ ਦੇ ਪਿੰਡ ਝੀਲ ਦੇ ਵਿੱਚ ਰਹਿੰਦੇ ਸੀ। ਤੁਹਾਨੂੰ ਯਾਦ ਨਹੀਂ ਤੁਸੀਂ ਮਰਨ ਤੋਂ ਪਹਿਲਾਂ ਮੈਨੂੰ ਕੀ ਕਿਹਾ ਸੀ? ਤੁਸੀਂ ਮੈਨੂੰ ਕਿਹਾ ਸੀ, ਜਦੋਂ ਤੱਕ ਅਸੀਂ ਉਸ ਨੀਚ SHO Jarnail Singh ਦਾ ਹਿਸਾਬ ਨਹੀਂ ਕਰ ਲੈਂਦੇ, ਸਾਡੀ ਰੂਹ ਨੂੰ ਸ਼ਾਂਤੀ ਨਹੀਂ ਮਿਲੇਗੀ।" ਇਹ ਸ਼ਬਦ ਸੁਣ ਕੇ ਦੋਵੇਂ ਪਰਿਵਾਰ ਉੱਥੇ ਇਕੱਠੇ ਹੋ ਗਏ। ਮਾਪੇ ਬੜੇ ਹੈਰਾਨ ਸਨ ਵੀ 6 ਸਾਲ ਦੇ ਬੱਚੇ ਬੱਚੇ ਆ ਪਤੀ ਪਤਨੀ ਅੰਤਮ ਇੱਛਾ ਅਤੇ SHO Jarnail Singh ਵਰਗੇ ਕਠਿਨ ਸ਼ਬਦਾਂ ਦੀ ਵਰਤੋਂ ਕਿਵੇਂ ਕਰ ਰਹੇ ਹਨ। ਹਰਮਨ ਸਿੰਘ, ਫਤਿਹ ਦੇ ਪਿਤਾ, ਗੁੱਸੇ ਵਿੱਚ ਬੋਲਦੇ ਹਨ, "ਬੇਟਾ, ਇਹ ਕੀ ਬਕਵਾਸ ਕਰ ਰਿਹਾ ਹੈ? ਅੰਤਮ ਇੱਛਾ? ਤੁਸੀਂ ਸਿਰਫ 6 ਸਾਲ ਦੇ ਹੋ। ਇਸ SHO ਦਾ ਜ਼ਿਕਰ ਇੱਥੇ ਕਿਵੇਂ ਆਇਆ?" ਪਰ ਸਿਫਤ ਨੇ ਅਗਲਾ ਬੰਬ ਸੁੱਟਿਆ, "ਤੁਹਾਡੇ ਪੁੱਤਰ ਯਾਨੀ ਹਰਜੀਤ ਦਾ ਘਰ ਮੋਗਾ ਦੇ ਪਿੰਡ ਝੀਲ ਦੇ ਵਿੱਚ ਸੀ। ਸਾਡੇ ਘਰ ਦੇ ਸਾਹਮਣੇ ਇੱਕ ਬਹੁਤ ਵੱਡਾ ਪੁਰਾਣਾ ਅੰਬ ਦਾ ਦਰਖਤ ਸੀ। ਸਾਡੇ ਪੁੱਤਰ ਯੁਵਰਾਜ ਸਿੰਘ ਦਾ ਜਨਮ ਉੱਥੇ ਹੀ ਹੋਇਆ ਸੀ ਅਤੇ ਤੁਹਾਡੇ ਪੁੱਤਰ ਨੇ ਆਪਣੀ ਸਾਰੀ ਜ਼ਮੀਨ ਦਾ ਕਾਗਜ਼ਾਤ ਘਰ ਦੇ ਅੰਦਰ ਇੱਕ ਗੁਪਤ ਥਾਂ ਤੇ ਲੁਕੋਏ ਸਨ, ਜੋ ਕਿਸੇ ਨੂੰ ਪਤਾ ਨਹੀਂ ਸੀ ਕਿ ਇਹ ਸੱਚ ਹੈ ਜਾਂ ਨਹੀਂ।" ਹਰਮਨ ਸਿੰਘ ਅਤੇ ਉਸ ਦੀ ਪਤਨੀ ਕਿਰਨ, ਜੋ ਸਿਫਤ ਦੇ ਪਰਿਵਾਰ ਨੂੰ ਜਾਣਦੇ ਤੱਕ ਨਹੀਂ ਸਨ, ਬੱਚੀ ਦੀ ਇਸ ਖਾਸ ਜਾਣਕਾਰੀ ਨੂੰ ਸੁਣ ਕੇ ਬੇਚੈਨ ਹੋ ਗਏ। ਇਹ ਕੋਈ ਆਮ ਜਾਣਕਾਰੀ ਨਹੀਂ ਸੀ। ਦੋਵਾਂ ਪਰਿਵਾਰਾਂ ਨੇ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਸ ਦੀ ਡੂੰਘਾਈ ਨਾਲ ਪੜਤਾਲ ਕਰਨੀ ਸ਼ੁਰੂ ਕੀਤੀ। ਅਗਲੇ ਹਫ਼ਤੇ ਦੋਵੇਂ ਪਰਿਵਾਰਾਂ ਨੇ ਹਿੰਮਤ ਕਰਕੇ ਲੁਧਿਆਣਾ ਦੇ ਐਸਪੀ ਦਫ਼ਤਰ ਦੇ ਵਿੱਚ ਸੰਪਰਕ ਕੀਤਾ। ਐਸਪੀ ਅੰਜਲੀ ਸਿੰਘ ਇੱਕ ਸਖਤ, ਇਮਾਨਦਾਰ ਅਤੇ ਤਰਕਸ਼ੀਲ ਮਹਿਲਾ ਅਫਸਰ ਸੀ। ਉਸਨੇ ਕੇਸ ਆਪਣੇ ਹੱਥਾਂ ਦੇ ਵਿੱਚ ਲਿਆ। ਅੰਜਲੀ ਸਿੰਘ ਆਪਣੇ ਸਖਤ ਸੁਭਾਅ ਦੇ ਲਈ ਜਾਣੀ ਜਾਂਦੀ ਸੀ ਅਤੇ ਉਸ ਦਾ ਮੰਨਣਾ ਸੀ ਵੀ ਹਰ ਅਪਰਾਧ ਦਾ ਇੱਕ ਤਰਕਸ਼ੀਲ ਕਾਰਨ ਹੁੰਦਾ ਹੈ, ਨਾ ਕਿ ਕੋਈ ਪੁਨਰ ਜਨਮ ਵਰਗੀਆਂ ਅੰਧ ਵਿਸ਼ਵਾਸੀ ਗੱਲਾਂ। ਐਸਪੀ ਅੰਜਲੀ ਸਿੰਘ ਨੇ ਬੱਚਿਆਂ ਦੇ ਮਾਪਿਆਂ ਨੂੰ ਸਾਫ਼ ਕਿਹਾ, "ਉਹ ਮੈਂ ਆ ਬਕਵਾਸ ਤੇ ਵਿਸ਼ਵਾਸ ਨਹੀਂ ਕਰਦੀ। ਮੇਰੀ ਜਾਂਚ ਦਾ ਮਕਸਦ ਸਿਰਫ ਇਹ ਸਾਬਤ ਕਰਨਾ ਹੈ, ਜਾਂ ਤਾਂ ਇਹ ਬੱਚਿਆਂ ਦੀ ਕਲਪਨਾ ਹੈ ਜਾਂ ਕਿਸੇ ਨੇ ਉਹਨਾਂ ਨੂੰ ਇੱਕ ਪੱਟੀ ਪੜ੍ਹਾਈ ਹੈ, ਉਹਨਾਂ ਨੂੰ ਇਹ ਸਾਰੀਆਂ ਗੱਲਾਂ ਸਿਖਾਈਆਂ ਹਨ। ਮੈਂ ਤੁਹਾਡੀਆਂ ਭਾਵਨਾਵਾਂ ਲਈ ਇੱਥੇ ਨਹੀਂ ਬੈਠੀ। ਮੈਨੂੰ ਇੱਥੇ ਬਥੇਰੇ ਕੰਮ ਹਨ, ਬਥੇਰੇ ਤੁਹਾਡੇ ਵਰਗੇ ਰੋਜ਼ ਆਉਂਦੇ ਹਨ। ਪਤਾ ਨਹੀਂ ਕਿੰਨੇ ਕੇਸ ਪੈਂਡਿੰਗ ਪਏ ਹਨ, ਕਿੰਨੇ ਕੇਸਾਂ ਦੀ ਪੜਤਾਲ ਕਰਨੀ ਹੈ। ਹੁਣ ਆ ਤੁਹਾਡੀ ਬਕਵਾਸ ਦੇ ਕਾਰਨ ਮੈਂ ਆਪਣਾ ਕੀਮਤੀ ਸਮਾਂ ਬਰਬਾਦ ਕਰ ਦਿਆਂ। ਅੰਜਲੀ ਨੇ ਤੁਰੰਤ ਇਸ ਨੂੰ ਖਾਰਜ ਕਰਨ ਦੇ ਲਈ ਸਿਫਤ ਯਾਨੀ ਕਵਿਤਾ ਅਤੇ ਫਤਿਹ ਯਾਨੀ ਹਰਜੀਤ ਨੂੰ ਇੱਕ ਵੱਖਰੇ ਕਮਰਿਆਂ ਵਿੱਚ ਬਿਠਾ ਕੇ ਪੁੱਛਗਿੱਛ ਕੀਤੀ ਵੀ ਹੁਣੇ ਇਹਨਾਂ ਦੇ ਝੂਠ ਫੜ ਲੈਣੀ ਹਾਂ। ਉਸਨੇ ਮਨੋਵਿਗਿਆਨਿਕ ਤਰੀਕੇ ਵਰਤ ਕੇ ਉਹਨਾਂ ਨੂੰ ਡਰਾਉਣ ਜਾਂ ਉਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਬੱਚਿਆਂ ਨੇ ਹੈਰਾਨੀਜਨਕ ਤੌਰ ਤੇ ਇੱਕੋ ਕਹਾਣੀ ਦੁਹਰਾਈ, ਜਿਸ ਵਿੱਚ 1984 ਦੇ ਕਾਲੇ ਦੌਰ ਵਿੱਚ ਪਿੰਡ ਝੀਲ ਵਿੱਚ ਰਹਿੰਦੇ ਹਰਜੀਤ ਸਿੰਘ ਅਤੇ ਉਸ ਦੀ ਪਤਨੀ ਕਵਿਤਾ ਦਾ ਜ਼ਿਕਰ ਸੀ ਅਤੇ ਉਹਨਾਂ ਦੇ ਕਤਲ ਦੀ ਸਾਜ਼ਿਸ਼ SHO Jarnail Singh ਦੁਆਰਾ ਰਚੀ ਗਈ ਸੀ। ਫਤਿਹ ਨੇ ਅੰਜਲੀ ਨੂੰ ਦੱਸਿਆ, ਮੈਡਮ, ਮੈਂ ਕੋਈ ਆਮ ਜ਼ਿਮੀਂਦਾਰ ਨਹੀਂ ਸੀ, ਮੈਂ ਤਾਂ ਇੱਕ ਸਫਲ ਕਾਰੋਬਾਰੀ ਸੀ। SHO Jarnail Singh ਮੇਰੀ ਜ਼ਮੀਨ ਹੜਪਣਾ ਚਾਹੁੰਦਾ ਸੀ। ਉਸਨੇ ਮੈਨੂੰ ਖਾੜਕੂ ਕਹਿ ਕੇ ਮੁਕਾਬਲੇ ਦੇ ਵਿੱਚ ਮਾਰਨ ਦੀ ਧਮਕੀ ਦਿੱਤੀ ਸੀ। ਮੇਰੇ ਕੋਲ ਜ਼ਮੀਨਾਂ ਦੀ ਖਰੀਦੋ ਫਰੋਖਤ ਦੇ ਕਾਗਜ਼ ਸਨ ਅਤੇ ਉਸ ਦੇ ਖਿਲਾਫ ਸਬੂਤ ਸਨ, ਜੋ ਮੈਂ ਇੱਕ ਸੇਫ ਵਿੱਚ ਲੁਕੋਏ ਸਨ। ਸਿਫਤ ਨੇ ਅੱਗੇ ਵਧ ਕੇ ਕਿਹਾ, ਉਹ ਸੇਫ ਸਾਡੇ ਘਰ ਦੀ ਉਸੇ ਥਾਂ ਤੇ ਸੀ ਜਿੱਥੇ ਪਹਿਲਾਂ ਤੁਲਸੀ ਦਾ ਪੌਦਾ ਹੁੰਦਾ ਸੀ। ਪਰ ਸਭ ਤੋਂ ਜ਼ਰੂਰੀ ਚੀਜ਼, ਜਦੋਂ ਮੈਨੂੰ SHO Jarnail Singh ਨੇ ਮਾਰਨ ਤੋਂ ਬਾਅਦ ਮੈਂ ਮਰਨ ਤੋਂ ਕੁਝ ਪਲ ਪਹਿਲਾਂ ਆਪਣੀ ਇੱਕ ਸਹੇਲੀ ਨੂੰ ਇੱਕ ਗੁਪਤ ਸੰਦੇਸ਼ ਦਿੱਤਾ ਸੀ, ਜਿਸ ਰਾਹੀਂ ਮੈਂ ਉਸ ਨੂੰ ਸੇਫ ਦਾ ਰਾਜ਼ ਦੱਸਿਆ ਸੀ। ਅੰਜਲੀ ਬੋਲਦੀ ਹੈ, ਕਿਹੜੀ ਸਹੇਲੀ, ਨਾਮ ਕੀ ਹੈ, ਦੱਸੋ ਭਲਾ, ਹੁਣੇ ਤੁਹਾਡਾ ਸੱਚ ਸਾਹਮਣੇ ਆ ਜਾਵੇਗਾ। ਸਿਫਤ ਬੋਲਦੀ ਹੈ, ਮੇਰੀ ਸਹੇਲੀ ਸੁਮਨ ਹੈ, ਉਹ ਹੁਣੇ ਵੀ ਉਸੇ ਪਿੰਡ ਸ਼ਾਇਦ ਝੀਲ ਵਿੱਚ ਰਹਿੰਦੀ ਹੈ। ਪੁਲਿਸ ਨੇ ਪਿੰਡ ਝੀਲ ਦੇ ਪੁਰਾਣੇ ਰਿਕਾਰਡ ਖੰਗਾਲੇ। ਉਹਨਾਂ ਨੂੰ ਪਤਾ ਲੱਗਿਆ ਵੀ 1984 ਦੇ ਵਿੱਚ ਹਰਜੀਤ ਨਾਮ ਦਾ ਇੱਕ ਜ਼ਿਮੀਂਦਾਰ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਸੀ ਅਤੇ ਉਸ ਦੀ ਪਤਨੀ ਕਵਿਤਾ ਕੁਝ ਦਿਨਾਂ ਬਾਅਦ ਖੁਦਕੁਸ਼ੀ ਕਰ ਗਈ ਸੀ। ਦੋਵੇਂ ਕੇਸ ਬੰਦ ਹੋ ਚੁੱਕੇ ਸਨ। ਉਹਨਾਂ ਨੇ ਸੁਮਨ ਦੀ ਭਾਲ ਕੀਤੀ। ਸੁਮਨ, ਜੋ ਹੁਣ ਇੱਕ ਬਜ਼ੁਰਗ ਔਰਤ ਸੀ, ਉਸ ਨੂੰ ਲੁਧਿਆਣਾ ਲਿਆਂਦਾ ਗਿਆ। ਜਦੋਂ ਸੁਮਨ ਨੇ ਸਿਫਤ ਯਾਨੀ ਕਵਿਤਾ ਨੂੰ ਦੇਖਿਆ ਤਾਂ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ। ਸੁਮਨ ਨੇ ਕਵਿਤਾ ਦੀ ਮੌਤ ਤੋਂ ਪਹਿਲਾਂ ਦੀ ਸਾਰੀ ਜਾਣਕਾਰੀ ਸੁਣਾਈ, ਸਾਰੀ ਕਹਾਣੀ ਅੱਗੇ ਰੱਖ ਦਿੱਤੀ। ਮੰਨਿਆ ਕਿ ਕਵਿਤਾ ਨੇ ਉਸ ਨੂੰ ਸੇਫ ਵਾਲੇ ਰਾਜ਼ ਬਾਰੇ ਦੱਸਿਆ ਸੀ, ਪਰ ਡਰ ਦੇ ਮਾਰੇ ਉਸਨੇ ਕਦੇ ਕਿਸੇ ਨੂੰ ਨਹੀਂ ਦੱਸਿਆ। ਸਿਫਤ ਨੇ ਸੁਮਨ ਦੇ ਕੰਨ ਵਿੱਚ ਬਚਪਨ ਦਾ ਖਾਸ ਗੁਪਤ ਕੋਡਵਰਡ ਬੋਲਿਆ। ਉਸ ਨੂੰ ਸੁਣ ਕੇ ਸੁਮਨ ਯਕੀਨ ਕਰ ਬੈਠੀ ਵੀ ਇਹੀ ਉਸ ਦੀ ਸਹੇਲੀ ਕਵਿਤਾ ਹੈ। ਇਸ ਕੇਸ ਦੇ ਵਿੱਚ ਅਸਲੀ ਮੋੜ ਤਾਂ ਉਦੋਂ ਆਇਆ ਜਦੋਂ ਪੁਲਿਸ ਨੇ ਪੁਰਾਣੇ ਰਿਕਾਰਡ ਖੰਗਾਲੇ ਅਤੇ ਪਿੰਡ ਝੀਲ ਦੇ ਹਰਜੀਤ ਸਿੰਘ ਬਾਰੇ ਪਤਾ ਲਗਾਇਆ। ਉਹਨਾਂ ਨੂੰ ਪਤਾ ਲੱਗਿਆ ਵੀ ਹਰਜੀਤ ਸਿੰਘ ਦਾ ਖਾਸ ਫਿਕਸਡ ਡਿਪੋਜ਼ਿਟ ਅਕਾਊਂਟ ਸੀ, ਜਿਸ ਨੂੰ 1984 ਤੋਂ ਬਾਅਦ ਕਦੇ ਕਿਸੇ ਨੇ ਹੱਥ ਤੱਕ ਨਹੀਂ ਲਗਾਇਆ। ਇਹ ਅਕਾਊਂਟ ਇੱਕ ਪੁਰਾਣੇ ਕੋਆਪਰੇਟਿਵ ਬੈਂਕ ਦੇ ਵਿੱਚ ਸੀ। ਫਤਿਹ ਯਾਨੀ ਹਰਜੀਤ ਨੇ ਦੱਸਿਆ, ਮੇਰੇ ਕੋਲ ਜ਼ਿਆਦਾ ਨਕਦੀ ਨਹੀਂ ਸੀ, ਮੇਰੀ ਸਾਰੀ ਜਾਇਦਾਦ ਇੱਕ ਗੁਪਤ ਅਕਾਊਂਟ ਦੇ ਵਿੱਚ ਹੈ, ਜਿਸ ਦਾ ਪਾਸਵਰਡ 6 ਅੰਕਾਂ ਦਾ ਹੈ। ਇਹ ਪਾਸਵਰਡ ਮੇਰੇ ਜੀਵਨ ਦੇ ਸਭ ਤੋਂ ਮਹੱਤਵਪੂਰਨ ਤਾਰੀਖ ਹੈ। ਸਿਫਤ ਯਾਨੀ ਕਵਿਤਾ ਨੇ ਅੱਗੇ ਜੋੜਿਆ, ਮੈਂ ਹਮੇਸ਼ਾ ਉਸ ਨੂੰ ਕਹਿੰਦੀ ਸੀ ਕਿ ਉਹ ਅਕਾਊਂਟ ਨੂੰ ਪਾਸਵਰਡ ਨਾ ਲਗਾਵੇ, ਪਰ ਉਹ ਕਹਿੰਦਾ ਸੀ ਇਹ ਸਾਡੇ ਪੁੱਤਰ ਜੁਗਰਾਜ ਦੇ ਭਵਿੱਖ ਲਈ ਹੈ ਅਤੇ ਕੋਈ ਵੀ ਉਸ ਦੀ ਮੌਤ ਤੋਂ ਬਾਅਦ ਇਹ ਤਾਰੀਖ ਲੱਭ ਨਹੀਂ ਸਕੇਗਾ। ਪੁਲਿਸ ਨੇ ਬੈਂਕ ਨਾਲ ਸੰਪਰਕ ਕੀਤਾ। ਬੈਂਕ ਨੇ ਵੀ ਪੁਸ਼ਟੀ ਕੀਤੀ ਵੀ ਅਕਾਊਂਟ ਐਕਟਿਵ ਹੈ, ਪਰ ਪਾਸਵਰਡ ਦੇ ਲਈ ਸਿਰਫ 3 ਕੋਸ਼ਿਸ਼ਾਂ ਬਾਕੀ ਸਨ। ਪਹਿਲੀਆਂ 2 ਕੋਸ਼ਿਸ਼ਾਂ ਦੇ ਵਿੱਚ ਫਤਿਹ ਨੇ ਆਪਣੇ ਅਤੇ ਕਵਿਤਾ ਦੇ ਜਨਮ ਦੀਆਂ ਤਰੀਕਾਂ ਦੱਸੀਆਂ, ਜੋ ਕਿ ਫੇਲ ਹੋ ਗਈਆਂ। ਐਸਪੀ ਅੰਜਲੀ ਸਿੰਘ ਨੇ ਤਰਕ ਨਾਲ ਸੋਚਿਆ ਕਿ ਸ਼ਾਇਦ ਵਿਆਹ ਦੀ ਤਾਰੀਖ ਹੋਵੇਗੀ, ਪਰ ਉਹ ਵੀ ਫੇਲ ਹੋ ਗਈ। ਸਿਫਤ ਨੇ ਤੜਕ ਕੇ ਕਿਹਾ, ਮੈਡਮ, ਉਹ ਸਾਡੀ ਵਿਆਹ ਦੀ ਤਾਰੀਖ ਨਹੀਂ ਸੀ, ਇਹ ਤਾਰੀਖ ਸੀ ਜਦੋਂ ਅਸੀਂ ਪਹਿਲੀ ਵਾਰ ਲੁਕ ਛੁਪ ਕੇ ਮਿਲੇ ਸੀ ਅਤੇ ਪੱਕਾ ਫੈਸਲਾ ਕੀਤਾ ਸੀ ਵੀ ਅਸੀਂ ਦੋਵੇਂ ਵਿਆਹ ਕਰਾਂਗੇ, ਭਾਵੇਂ ਪਰਿਵਾਰ ਮੰਨੇ ਜਾਂ ਨਾ ਮੰਨੇ। ਉਹ ਤਾਰੀਖ ਹੈ 15/8/1982। ਹਰਜੀਤ ਕਹਿੰਦਾ ਸੀ ਵੀ ਇਹ ਉਸ ਦੀ ਆਜ਼ਾਦੀ ਦੀ ਤਾਰੀਖ ਹੈ। ਐਸਪੀ ਅੰਜਲੀ ਸਿੰਘ ਨੇ ਬੈਂਕ ਮੈਨੇਜਰ ਨੂੰ ਇਹ ਅੰਕ ਦਿੱਤੇ। ਸਾਰੀ ਟੀਮ ਸਾਹ ਰੋਕ ਕੇ ਬੈਠੀ ਸੀ। ਬੈਂਕ ਮੈਨੇਜਰ ਦਾ ਫੋਨ ਆਇਆ, ਮੈਡਮ, ਪਾਸਵਰਡ ਬਿਲਕੁਲ ਸਹੀ ਹੈ, ਅਕਾਊਂਟ ਦੇ ਵਿੱਚ ਉਸ ਸਮੇਂ ਸਿਰਫ 5 ਲੱਖ ਰੁਪਏ ਸਨ।
ਜੋ ਹੁਣ 12.5 ਕਰੋੜ ਰੁਪਏ ਬਣ ਚੁੱਕੇ ਸਨ। ਸਿਰਫ ਸੂਦ ਦੇ ਨਾਲ ਇਹ ਸਾਬਤ ਹੋ ਗਿਆ ਵੀ ਬੱਚਿਆਂ ਨੇ ਜਿਹੜੀਆਂ ਗੱਲਾਂ ਦੱਸੀਆਂ ਸਨ, ਉਹ ਸਿਰਫ ਕਲਪਨਾ ਨਹੀਂ ਸੀ, ਬਲਕਿ ਅਤੀਤ ਦਾ ਇੱਕ ਅਟਲ ਸੱਚ ਸੀ। 12.5 ਕਰੋੜ ਦਾ ਉਹ ਰਾਜ ਮਿੰਟਾਂ ਦੇ ਵਿੱਚ ਉਹਨਾਂ ਬੱਚਿਆਂ ਨੇ ਸੁਲਝਾ ਦਿੱਤਾ ਸੀ। ਐਸਪੀ ਅੰਜਲੀ ਸਿੰਘ ਦਾ ਤਰਕਸ਼ੀਲ ਮਨ ਅੱਜ ਇੱਕ ਅਣਜਾਣ ਸ਼ਕਤੀ ਸਾਹਮਣੇ ਝੁਕ ਗਿਆ। ਉਸ ਦਾ ਸਾਰਾ ਤਰਕ ਖੇਰੂ ਖੇਰੂ ਹੋ ਗਿਆ ਸੀ। ਉਸ ਦੀ ਸਾਰੀ ਪੜ੍ਹਾਈ, ਜਿਸ ਦੇ ਵਿੱਚ ਸਿਰਫ ਉਸਨੇ ਇਹ ਮੰਨਿਆ ਸੀ ਵੀ ਇਹ ਸਾਰਾ ਕੁਝ ਅੰਧ ਵਿਸ਼ਵਾਸ ਹੁੰਦਾ ਹੈ, ਉਹ ਮਿੰਟਾਂ ਦੇ ਵਿੱਚ ਇੱਧਰ ਉੱਧਰ ਹੋ ਗਿਆ ਅਤੇ ਉਸ ਦਾ ਯਕੀਨ ਪੱਕਾ ਹੋ ਗਿਆ ਸੀ, ਕਿਉਂਕਿ ਇਹੋ ਜਿਹਾ ਅੰਕ ਜਿਸ ਦੇ ਵਿੱਚ 12.5 ਕਰੋੜ ਹੈ, ਬਾਕੀ ਚੀਜ਼ਾਂ ਤਾਂ ਚਲੋ ਇੱਧਰ ਉੱਧਰ ਸੁਣ ਲਿਆ ਵੀ ਇਹੋ ਜਿਹੀ ਚੀਜ਼ ਇਹ ਭਲਾ ਕੋਈ ਕਿਵੇਂ ਸੁਣ ਸਕਦਾ ਹੈ, ਇਹ ਭਲਾ ਅੱਗੇ ਕੋਈ ਕਿਵੇਂ ਦੱਸ ਸਕਦਾ ਹੈ। ਬਾਕੀ ਚੀਜ਼ਾਂ ਤਾਂ ਆਪਾਂ ਮੰਨ ਲਿਆ ਵੀ ਕਿਸੇ ਨੇ ਇਹਨਾਂ ਨੂੰ ਪੱਟੀ ਪੜ੍ਹਾ ਕੇ ਭੇਜ ਦਿੱਤਾ ਹੈ, ਲੇਕਿਨ ਐਡੀ ਵੱਡੀ ਰਕਮ ਦਾ ਰਾਜ ਉਹ ਵੀ ਇੰਨੀ ਆਸਾਨੀ ਦੇ ਨਾਲ ਦੱਸ ਦੇਣਾ, ਇਹ ਕੋਈ ਪੱਟੀ ਪੜ੍ਹਾਉਣ ਵਾਲੀ ਚੀਜ਼ ਨਹੀਂ ਹੈ। ਇਹ ਚੀਜ਼ ਜ਼ਰੂਰ ਅਸਲੀ ਹੈ, ਜ਼ਰੂਰ ਇਹ ਸੱਚ ਬੋਲ ਰਹੇ ਹਨ। ਰਿਟਾਇਰਡ ਐਸਐਚਓ ਜਰਨੈਲ ਸਿੰਘ ਨੂੰ ਤਲਬ ਕੀਤਾ ਗਿਆ। ਉਹ ਸ਼ਹਿਰ ਦੇ ਵਿੱਚ ਇੱਕ ਵੱਡਾ ਰਾਜਨੀਤਿਕ ਪ੍ਰਭਾਵ ਵਾਲਾ ਵਿਅਕਤੀ ਸੀ। ਉਸਨੇ ਪੂਰੀ ਕਹਾਣੀ ਨੂੰ ਝੂਠਾ ਅਤੇ ਸਾਜ਼ਿਸ਼ ਕਹਿ ਕੇ ਰੱਦ ਕਰ ਦਿੱਤਾ। ਉਸਨੇ ਹੰਕਾਰ ਨਾਲ ਕਿਹਾ, ਉਹ ਮੇਰੇ ਕੋਲ ਸਾਰੇ ਸਰਕਾਰੀ ਦਸਤਾਵੇਜ਼ ਸਨ ਜਿਨ੍ਹਾਂ ਅਨੁਸਾਰ ਹਰਜੀਤ ਸਿੰਘ ਇੱਕ ਭਗੌੜਾ ਸੀ ਅਤੇ ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਸੀ। ਮੈਂ ਆਪਣੀ ਵਰਦੀ ਦੀ ਇਮਾਨਦਾਰੀ ਨਾਲ ਸੇਵਾ ਕੀਤੀ ਹੈ, ਮੈਂ ਇੱਕ ਵੀ ਗਲਤ ਕੰਮ ਨਹੀਂ ਕੀਤਾ। ਇਹ ਸਰਾਸਰ ਮੈਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ। ਇਹ ਭਲਾ ਕਿਵੇਂ ਹੋ ਸਕਦਾ ਹੈ ਵੀ ਦੋ ਬੱਚੇ ਗਵਾਹੀ ਦੇਣ ਅਤੇ ਉਹਨਾਂ ਦੇ ਆਧਾਰ ਤੇ ਮੇਰੇ ਤੇ ਪੁਲਿਸ ਕਾਰਵਾਈ ਹੋ ਜਾਏ? ਇਹ ਬਿਲਕੁਲ ਗਲਤ ਹੈ। ਮੈਂ ਇਸ ਨੂੰ ਸਰਾਸਰ ਜਿਹੜਾ ਹੈ ਸਾਈਡ ਤੇ ਕਰਦਾ ਹਾਂ, ਇਸ ਨੂੰ ਸਰਾਸਰ ਝੁਠਲਾਉਣਾ ਹਾਂ। ਇਸ ਦੇ ਕੋਈ ਸਬੂਤ ਨਹੀਂ ਹਨ, ਕੋਈ ਗਵਾਹ ਨਹੀਂ ਹਨ। ਇਹ ਕਾਲਪਨਿਕ ਕਹਾਣੀ ਹੈ ਜੋ ਮੈਨੂੰ ਬਦਨਾਮ ਕਰਨ ਦੇ ਲਈ ਘੜੀ ਜਾ ਰਹੀ ਹੈ। ਫਤਿਹ ਯਾਨੀ ਹਰਜੀਤ ਨੇ ਜਰਨੈਲ ਸਿੰਘ ਨੂੰ ਦੇਖ ਕੇ ਇੱਕ ਕਮਰੇ ਦੇ ਵਿੱਚ ਪਈ ਗੁਪਤ ਚੀਜ਼ ਬਾਰੇ ਦੱਸਿਆ, ਜੋ ਸਿੱਧਾ ਉਸ ਦੀ ਧੌਣ ਤੇ ਤਲਵਾਰ ਵਾਂਗ ਸੀ। ਮੇਰੀ ਮੌਤ ਤੋਂ ਪਹਿਲਾਂ ਮੈਂ ਜ਼ਮੀਨ ਦੇ ਅਸਲੀ ਕਾਗਜ਼ਾਤ, ਜਿਨ੍ਹਾਂ ਵਿੱਚ ਐਸਐਚਓ ਜਰਨੈਲ ਸਿੰਘ ਦੇ ਨਜਾਇਜ਼ ਡੀਲਾਂ ਅਤੇ ਉਸ ਦੀ ਰਿਸ਼ਵਤਖੋਰੀ ਦਾ ਪਰਦਾਫਾਸ਼ ਹੁੰਦਾ ਹੈ, ਉਹ ਆਪਣੇ ਘਰ ਦੀ ਗੁਪਤ ਸੇਫ ਵਿੱਚ ਲੁਕੋਏ ਸਨ। ਮੈਂ ਸੇਫ ਦੇ ਉੱਪਰ ਇੱਕ ਖਾਸ ਨਿਸ਼ਾਨੀ ਬਣਾਈ ਸੀ। ਸਿਫਤ ਯਾਨੀ ਕਵਿਤਾ ਨੇ ਸੇਫ ਦੀ ਸਹੀ ਜਗ੍ਹਾ ਦੱਸੀ ਵੀ ਸਾਡੇ ਘਰ ਦੇ ਵਿੱਚ ਇੱਕ ਵੱਡੀ ਪੁਰਾਣੀ ਬੋਰੀ ਵਾਲੀ ਅਲਮਾਰੀ ਹੁੰਦੀ ਸੀ। ਉਸ ਅਲਮਾਰੀ ਦੇ ਹੇਠਾਂ ਮਿੱਟੀ ਦੇ ਵਿੱਚ ਮੇਰੇ ਹੱਥਾਂ ਨਾਲ ਲਗਾਇਆ ਤੁਲਸੀ ਦਾ ਇੱਕ ਪੌਦਾ ਸੀ, ਜਿੱਥੇ ਸੇਫ ਲੁਕਾਇਆ ਗਿਆ ਸੀ। ਮੈਂ ਹਰਜੀਤ ਨੂੰ ਕਿਹਾ ਸੀ ਵੀ ਉਹ ਤੁਲਸੀ ਨੂੰ ਹਟਾ ਦੇਵੇ, ਪਰ ਉਸਨੇ ਜਵਾਬ ਦਿੱਤਾ, ਜਿੱਥੇ ਧਰਮ ਹੋਵੇਗਾ ਉੱਥੇ ਹੀ ਸੱਚਾਈ ਸੁਰੱਖਿਅਤ ਰਹੇਗੀ। ਪੁਲਿਸ ਟੀਮ, ਜਿਸ ਵਿੱਚ ਹੁਣ ਐਸਪੀ ਅੰਜਲੀ ਸਿੰਘ ਵੀ ਸ਼ਾਮਿਲ ਸੀ, ਪਿੰਡ ਝੀਲ ਦੇ ਉਸ ਖੰਡਰ ਹੋ ਚੁੱਕੇ ਘਰ ਦੇ ਵਿੱਚ, ਜਿਸ ਦੀਆਂ ਕੰਧਾਂ ਤੱਕ ਟੁੱਟ ਚੁੱਕੀਆਂ ਸਨ, ਉਸ ਤੇ ਅਲਮਾਰੀ ਦੇ ਨਿਸ਼ਾਨ ਵਾਲੀ ਕੰਧ ਤੇ ਜਦੋਂ ਹਰਮਨ ਸਿੰਘ ਯਾਨੀ ਫਤਿਹ ਦੇ ਪਿਤਾ ਨੇ ਇੱਕ ਪੁਰਾਣੀ ਕੰਧ ਤੋੜੀ ਨਾ, ਤਾਂ ਥੱਲੋਂ ਮਿੱਟੀ ਸੀ ਅਤੇ ਮਿੱਟੀ ਦੇ ਵਿੱਚ ਇੱਕ ਪੁਰਾਣਾ ਸੁੱਕਿਆ ਹੋਇਆ ਤੁਲਸੀ ਦਾ ਬੂਟਾ ਨਿਕਲਿਆ। ਬੂਟੇ ਦੇ ਹੇਠਾਂ ਕੰਕਰੀਟ ਦਾ ਇੱਕ ਟੁਕੜਾ ਸੀ, ਜਿਸ ਤੇ ਹਰਜੀਤ ਨੇ ਦੱਸੇ ਅਨੁਸਾਰ ਇੱਕ ਓੰਕਾਰ ਦਾ ਇੱਕ ਛੋਟਾ ਜਿਹਾ ਨਿਸ਼ਾਨ ਬਣਿਆ ਸੀ। ਟੀਮ ਨੇ ਕੰਕਰੀਟ ਨੂੰ ਹਟਾਇਆ ਅਤੇ ਹੇਠਾਂ ਇੱਕ ਛੋਟੀ ਜਿਹੀ ਲੋਹੇ ਦੀ ਸੇਫ ਮਿਲੀ। ਜਦੋਂ ਸੇਫ ਨੂੰ ਤੋੜਿਆ ਗਿਆ ਨਾ, ਤਾਂ ਅੰਦਰੋਂ ਹੇਠ ਲਿਖੇ ਸਬੂਤ ਮਿਲੇ। ਐਸਐਚਓ ਜਰਨੈਲ ਸਿੰਘ ਦੀ ਇੱਕ ਤਸਵੀਰ ਸੀ, ਜਿਸ ਦੇ ਵਿੱਚ ਇੱਕ ਗੁਪਤ ਬੈਠਕ ਦੀ ਫੋਟੋ, ਜਿਸ ਵਿੱਚ ਐਸਐਚਓ ਜਰਨੈਲ ਸਿੰਘ ਇੱਕ ਜ਼ਮੀਨ ਡੀਲਰ ਨਾਲ ਮਿਲ ਕੇ ਹਰਜੀਤ ਸਿੰਘ ਨੂੰ ਧਮਕਾ ਰਿਹਾ ਸੀ ਅਤੇ ਇੱਕ ਵੱਡੀ ਰਿਸ਼ਵਤ ਦੀ ਰਕਮ ਲੈ ਰਿਹਾ ਸੀ। ਉਸ ਦੇ ਵਿੱਚ ਇੱਕ ਹਰਜੀਤ ਸਿੰਘ ਦਾ ਬਿਆਨ ਸੀ ਵੀ ਹਰਜੀਤ ਸਿੰਘ ਦੁਆਰਾ ਮੌਤ ਤੋਂ ਪਹਿਲਾਂ ਲਿਖਿਆ ਹੋਇਆ ਇੱਕ 5 ਪੈਨਾਂ ਦਾ ਬਿਆਨ, ਜਿਸ ਵਿੱਚ ਉਸਨੇ ਐਸਐਚਓ ਜਰਨੈਲ ਸਿੰਘ ਦੁਆਰਾ ਉਸ ਨੂੰ ਖਾੜਕੂ ਕਹਿ ਕੇ ਫਰੇਮ ਕਰਨ ਅਤੇ ਝੂਠੇ ਮੁਕਾਬਲੇ ਵਿੱਚ ਮਾਰਨ ਦੀ ਪੂਰੀ ਸਾਜ਼ਿਸ਼ ਦਾ ਵੇਰਵਾ ਦਿੱਤਾ ਸੀ ਵੀ ਇਸ ਤਰ੍ਹਾਂ ਦੀ ਸਾਜ਼ਿਸ਼ ਮੇਰੇ ਖਿਲਾਫ ਚੱਲ ਰਹੀ ਹੈ, ਕਦੋਂ ਵੀ ਐਸਐਚਓ ਜਿਹੜਾ ਹੈ ਇਸ ਨੂੰ ਅੰਜਾਮ ਤੱਕ ਪਹੁੰਚਾ ਸਕਦਾ ਹੈ। ਉਸ ਤੇ ਕਾਲੇ ਕਾਰਨਾਮਿਆਂ ਦੀ ਡਾਇਰੀ ਸੀ ਵੀ ਇੱਕ ਪੁਰਾਣੀ ਡਾਇਰੀ ਦਾ ਪਾੜਿਆ ਹੋਇਆ ਪੰਨਾ, ਜਿਸ ਤੇ ਐਸਐਚਓ ਜਰਨੈਲ ਸਿੰਘ ਦੀ ਆਪਣੀ ਹੱਥ ਲਿਖਤ ਦੇ ਵਿੱਚ ਜ਼ਮੀਨ ਦੇ ਇੱਕ ਵੱਡੇ ਟੁਕੜੇ ਨੂੰ ਗਲਤ ਤਰੀਕੇ ਨਾਲ ਆਪਣੇ ਨਾਮ ਕਰਾਉਣ ਦਾ ਜ਼ਿਕਰ ਸੀ, ਜੋ ਹਰਜੀਤ ਸਿੰਘ ਦੀ ਜਾਇਦਾਦ ਸੀ। ਇਹ ਸਬੂਤ ਸਿੱਧੇ ਤੌਰ ਤੇ ਐਸਐਚਓ ਜਰਨੈਲ ਸਿੰਘ ਨੂੰ ਉਸ 1984 ਦੇ ਝੂਠੇ ਮੁਕਾਬਲੇ ਅਤੇ ਦੋਹਰੇ ਕਤਲ ਲਈ ਜ਼ਿੰਮੇਵਾਰ ਠਹਿਰਾਉਂਦੇ ਸਨ। ਉਸ ਨੂੰ ਤੁਰੰਤ ਕਤਲ ਦੇ ਦੋਸ਼ਾਂ ਤਹਿਤ ਗ੍ਰਿਫਤਾਰ ਕਰ ਲਿਆ ਗਿਆ। ਜਦੋਂ ਜਰਨੈਲ ਸਿੰਘ ਤੋਂ ਪੁੱਛਗਿੱਛ ਹੋਈ ਤਾਂ ਉਸਨੇ ਹਰਜੀਤ ਸਿੰਘ ਅਤੇ ਕਵਿਤਾ ਨੂੰ ਮਾਰਨ ਦੀ ਗੱਲ ਤਾਂ ਮੰਨ ਲਈ, ਪਰ ਆਪਣੇ ਕਾਰਨਾਮਿਆਂ ਨੂੰ ਘੱਟ ਕਰਨ ਦੀ ਕੋਸ਼ਿਸ਼ ਕੀਤੀ। ਉਹ ਜੁਗਰਾਜ ਸਿੰਘ ਯਾਨੀ ਹਰਜੀਤ ਅਤੇ ਕਵਿਤਾ ਦੇ ਪੁੱਤਰ ਉਹਨਾਂ ਦੇ ਕਤਲ ਤੋਂ ਸਾਫ਼ ਇਨਕਾਰ ਕਰਦਾ ਰਿਹਾ। ਐਸਪੀ ਅੰਜਲੀ ਸਿੰਘ ਨੇ ਕੈਮਰੇ ਵਾਲੇ ਕਮਰੇ ਵਿੱਚੋਂ ਬੱਚਿਆਂ ਨੂੰ ਅੰਦਰ ਆਉਣ ਦੀ ਇਜਾਜ਼ਤ ਦਿੱਤੀ, ਜੋ ਇੱਕ ਖਤਰਨਾਕ ਫੈਸਲਾ ਸੀ, ਪਰ ਉਹ ਸਮਝ ਗਈ ਸੀ ਵੀ ਇਹਨਾਂ ਬੱਚਿਆਂ ਤੋਂ ਬਿਨਾਂ ਸ਼ਾਇਦ ਸੱਚਾਈ ਬਾਹਰ ਨਹੀਂ ਨਿਕਲੇਗੀ। ਸਿਫਤ ਯਾਨੀ ਕਵਿਤਾ ਨੇ ਜਰਨੈਲ ਸਿੰਘ ਨੂੰ ਦੇਖਿਆ ਅਤੇ ਚੀਕਣ ਲੱਗੀ, ਝੂਠੇ, ਉਹ ਤੈਨੂੰ ਯਾਦ ਨਹੀਂ ਹੈ, ਤੁਸੀਂ ਸਾਨੂੰ ਦੋਵਾਂ ਨੂੰ ਮਾਰਨ ਤੋਂ ਬਾਅਦ ਜਦੋਂ ਮੈਂ ਅਜੇ ਸਾਹ ਹੀ ਲੈ ਰਹੀ ਸੀ, ਮੈਂ ਤੁਹਾਨੂੰ ਚੋਰੀਓਂ ਦੇਖਿਆ। ਤੁਸੀਂ ਮੇਰੇ ਜੁਗਰਾਜ ਨੂੰ ਆਪਣੇ ਪਿੰਡ ਦੇ ਪੁਰਾਣੇ ਸੁੱਕੇ ਖੂਹ ਦੇ ਵਿੱਚ ਸੁੱਟਿਆ ਸੀ। ਤੁਸੀਂ ਸਿਰਫ ਸਾਨੂੰ ਨਹੀਂ, ਸਾਡੀ ਨਿਸ਼ਾਨੀ ਤੱਕ ਨੂੰ ਖਤਮ ਕਰਨਾ ਚਾਹੁੰਦੇ ਸੀ। ਫਤਿਹ ਯਾਨੀ ਹਰਜੀਤ ਨੇ ਜਰਨੈਲ ਸਿੰਘ ਵੱਲ ਦੇਖਿਆ, ਉਹ ਤੂੰ ਸੋਚਿਆ ਸੀ ਵੀ ਅਸੀਂ ਦੋਵੇਂ ਮਰ ਗਏ ਹਾਂ ਤਾਂ ਸਾਡੇ ਪੁੱਤਰ ਦੀ ਕਹਾਣੀ ਖਤਮ ਹੋ ਗਈ ਹੈ। ਨਹੀਂ, ਜੁਗਰਾਜ ਦੇ ਗਲੇ ਦੇ ਵਿੱਚ ਇੱਕ ਚਾਂਦੀ ਦਾ ਪੰਜ ਪਾਤਸ਼ਾਹ ਵਾਲਾ ਤਵੀਤ ਸੀ, ਜੋ ਮੈਂ ਮੇਲੇ ਤੋਂ ਲਿਆਂਦਾ ਸੀ। ਉਸ ਤਵੀਤ ਤੇ ਇੱਕ ਖਾਸ ਤਰ੍ਹਾਂ ਦਾ ਨਿਸ਼ਾਨ ਸੀ, ਜੋ ਮੈਂ ਆਪਣੇ ਹੱਥਾਂ ਨਾਲ ਖੁਰਚਿਆ ਸੀ। ਤੁਸੀਂ ਉਸ ਨੂੰ ਮਾਰਿਆ ਸੀ, ਪਰ ਕੀ ਤੁਸੀਂ ਉਸ ਦੀ ਨਿਸ਼ਾਨੀ ਲੁਕਾ ਸਕੇ? ਐਸਐਚਓ ਜਰਨੈਲ ਸਿੰਘ ਦਾ ਚਿਹਰਾ ਪਸੀਨੇ ਨਾਲ ਭਰ ਗਿਆ। ਉਹ ਕਾਫੀ ਦੇਰ ਚੁੱਪ ਰਹਿਣ ਤੋਂ ਬਾਅਦ ਉਸ ਮਕਾਨ ਦਾ ਪਤਾ ਦੱਸਿਆ ਜਿੱਥੇ ਉਹ ਗਲਤ ਕੰਮ ਕਰਦਾ ਸੀ ਅਤੇ ਜਿੱਥੇ ਉਹ ਖੂਹ ਸੀ। ਐਸਪੀ ਅੰਜਲੀ ਸਿੰਘ ਦੀ ਅਗਵਾਈ ਵਿੱਚ ਟੀਮ ਨੇ ਜਰਨੈਲ ਸਿੰਘ ਦੇ ਪੁਰਾਣੇ ਖੂਹ ਨੂੰ ਖੋਲ੍ਹਿਆ। 6 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਖੂਹ ਦੇ ਤਲੇ ਦੇ ਵਿੱਚ ਨਾ ਸਿਰਫ ਬੱਚਿਆਂ ਦੀਆਂ ਅਸਥੀਆਂ ਮਿਲੀਆਂ, ਬਲਕਿ ਉਹਨਾਂ ਦੇ ਨਾਲ ਲਪੇਟਿਆ ਹੋਇਆ ਇੱਕ ਲਾਲ ਰੰਗ ਦਾ ਝੂਲਾ, ਇੱਕ ਮਿੱਟੀ ਵਿੱਚ ਲਿਬੜਿਆ ਹੋਇਆ ਚਾਂਦੀ ਦਾ ਤਵੀਤ ਮਿਲਿਆ, ਜਿਸ ਉੱਤੇ ਉਹ ਖੁਰਚਿਆ ਨਿਸ਼ਾਨ ਵੀ ਸੀ। ਜੁਗਰਾਜ ਸਿੰਘ ਨੂੰ ਮਾਰਨ ਦਾ ਮਕਸਦ ਸਿਰਫ ਬਦਲਾ ਲੈਣਾ ਨਹੀਂ ਸੀ, ਬਲਕਿ ਕਵਿਤਾ ਨੂੰ ਮਾਨਸਿਕ ਤੌਰ ਤੇ ਤੋੜਨਾ ਸੀ, ਤਾਂ ਜੋ ਖੁਦਕੁਸ਼ੀ ਕਰ ਲਵੇ ਅਤੇ ਕੇਸ ਹਮੇਸ਼ਾ ਲਈ ਬੰਦ ਹੋ ਜਾਵੇ। ਜਰਨੈਲ ਸਿੰਘ ਦੀ ਇਹ ਬੇਰਹਿਮੀ ਪੂਰੀ ਦੁਨੀਆ ਦੇ ਸਾਹਮਣੇ ਆ ਗਈ। ਜਰਨੈਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕਾਨੂੰਨੀ ਕਾਰਵਾਈ ਹੋਈ। ਐਸਐਚਓ ਜਰਨੈਲ ਸਿੰਘ ਦਾ ਇਕਲੌਤਾ ਪੁੱਤਰ ਵਰਿੰਦਰ ਸਿੰਘ ਸ਼ਹਿਰ ਦਾ ਸਭ ਤੋਂ ਸਫਲ ਅਤੇ ਇਮਾਨਦਾਰ ਵਕੀਲ ਸੀ। ਵਰਿੰਦਰ ਆਪਣੇ ਪਿਤਾ ਦੀ ਇਮਾਨਦਾਰੀ ਤੇ ਪੂਰਾ ਭਰੋਸਾ ਕਰਦਾ ਸੀ ਅਤੇ ਇਸ ਕੇਸ ਨੂੰ ਰਾਜਨੀਤਿਕ ਸਾਜ਼ਿਸ਼ ਮੰਨ ਰਿਹਾ ਸੀ। ਜਦੋਂ ਵਰਿੰਦਰ ਨੇ ਜੇਲ੍ਹ ਵਿੱਚ ਆਪਣੇ ਪਿਤਾ ਨੂੰ ਮਿਲਿਆ ਤਾਂ ਜਰਨੈਲ ਸਿੰਘ ਨੇ ਉਹਨਾਂ ਨੂੰ ਕਿਹਾ ਵੀ ਉਹ ਬੇਕਸੂਰ ਹੈ ਅਤੇ ਇਹ ਸਭ ਦੁਸ਼ਮਣਾਂ ਦੀ ਚਾਲ ਹੈ। ਵਰਿੰਦਰ ਹਾਲੇ ਵੀ ਅੰਦਰੋਂ ਆਪਣੇ ਪਿਤਾ ਦੀ ਗੱਲ ਤੇ ਯਕੀਨ ਕਰ ਰਿਹਾ ਸੀ, ਪਰ ਐਸਪੀ ਅੰਜਲੀ ਸਿੰਘ ਨੇ ਉਸ ਨੂੰ ਸਾਰੇ ਸਬੂਤ ਦਿਖਾਉਣ ਦਾ ਫੈਸਲਾ ਕੀਤਾ। ਜਦੋਂ ਵਰਿੰਦਰ ਨੇ ਕਵਿਤਾ ਯਾਨੀ ਸਿਫਤ ਅਤੇ ਹਰਜੀਤ ਯਾਨੀ ਫਤਿਹ ਨੂੰ ਵੇਖਿਆ ਅਤੇ ਉਹਨਾਂ ਦੀ ਸਾਰੀ ਕਹਾਣੀ ਸੁਣੀ ਤਾਂ ਉਸ ਨੂੰ ਲੱਗਿਆ ਵੀ ਕੋਈ ਮਾਨਸਿਕ ਬਿਮਾਰੀ ਹੈ। ਉਸ ਦੀਆਂ ਅੱਖਾਂ ਦੇ ਵਿੱਚ ਨਫ਼ਰਤ ਅਤੇ ਸ਼ੱਕ ਸੀ। ਪਰ ਜਦੋਂ ਅੰਜਲੀ ਨੇ ਖੂਹ ਵਿੱਚੋਂ ਮਿਲਿਆ ਚਾਂਦੀ ਦਾ ਤਵੀਤ ਵਰਿੰਦਰ ਨੂੰ ਦਿਖਾਇਆ ਨਾ, ਤਾਂ ਵਰਿੰਦਰ ਵੀ ਹੈਰਾਨ ਹੋ ਗਿਆ। ਫਤਿਹ ਯਾਨੀ ਹਰਜੀਤ ਨੇ ਤਵੀਤ ਦੇ ਪਿੱਛੇ ਖੁਰਚੇ ਹੋਏ ਨਿਸ਼ਾਨ ਨੂੰ ਪਛਾਣਿਆ। ਵਰਿੰਦਰ ਨੇ ਅਚਾਨਕ ਆਪਣੀ ਜੇਬ ਵਿੱਚੋਂ ਇੱਕ ਛੋਟੀ ਜਿਹੀ ਗੋਲ ਚਾਂਦੀ ਦੀ ਡੱਬੀ ਵਾਲੀ ਚੇਨ ਕੱਢੀ। "ਮੇਰੀ ਮਾਂ ਨੇ ਮੈਨੂੰ ਇਹ ਹਮੇਸ਼ਾ ਕਿਹਾ ਸੀ ਵੀ ਇਹ ਮੇਰੇ ਪਿਓ ਦਾ ਸਭ ਤੋਂ ਵੱਡਾ ਪਿਆਰਾ ਤੋਹਫਾ ਹੈ ਅਤੇ ਸ਼ੁਭ ਸਿਹਤ ਲਈ ਹੈ।"
ਵਰਿੰਦਰ ਨੇ ਦੱਸਿਆ, ਉਸਨੇ ਕਿਹਾ ਸੀ ਕਿ ਮੈਂ ਇਸ ਨੂੰ ਹਮੇਸ਼ਾ ਆਪਣੇ ਨਾਲ ਰੱਖਾਂਗਾ। ਸਿਫਤ ਯਾਨੀ ਕਵਿਤਾ ਨੇ ਰੌਲਾ ਪਾਇਆ, ਝੂਠ, ਇਹ ਤੁਹਾਡੇ ਪਿਓ ਨੇ ਮੇਰੇ ਹੱਥੋਂ ਉਤਾਰਿਆ ਸੀ। ਇਹ ਮੇਰਾ ਹਰਜੀਤ ਦਾ ਸਭ ਤੋਂ ਪਿਆਰਾ ਗਿਫਟ ਸੀ। ਇਹ ਸ਼ੁਭ ਸਿਹਤ ਲਈ ਚਾਂਦੀ ਦੀ ਸ਼ੀਸ਼ੀ ਸੀ, ਜਿਸ ਵਿੱਚ ਮੈਂ ਹਰਜੀਤ ਦੀ ਖਾਸ ਦਵਾਈ ਰੱਖਦੀ ਸੀ ਜਦੋਂ ਉਸ ਨੂੰ ਰਾਤ ਨੂੰ ਦਰਦ ਹੁੰਦਾ ਸੀ। ਵਰਿੰਦਰ ਹੈਰਾਨ ਰਹਿ ਗਿਆ, ਕਿਉਂਕਿ ਉਸ ਦੀ ਮਾਂ ਨੇ ਹਮੇਸ਼ਾ ਕਿਹਾ ਸੀ ਵੀ ਇਹ ਤੋਹਫਾ ਉਸ ਦੇ ਪਿਤਾ ਨੇ ਉਸ ਨੂੰ ਖੁਦ ਦਿੱਤਾ ਸੀ। ਇਸ ਦੌਰਾਨ ਪੁਲਿਸ ਨੇ ਐਸਐਚਓ ਜਰਨੈਲ ਸਿੰਘ ਦੇ ਕਮਰੇ ਵਿੱਚੋਂ ਲੁਕੀ ਉਹ ਕਾਲੀ ਡਾਇਰੀ ਲੱਭ ਲਈ, ਜਿਸ ਨੂੰ ਉਸਨੇ ਕੰਧ ਦੇ ਅੰਦਰ ਗੁਪਤ ਥਾਂ ਤੇ ਦਬਾਇਆ ਸੀ। ਇੱਕ ਸੀਨਰੀ ਦੇ ਪਿੱਛੇ ਡਾਇਰੀ ਦੇ ਅੰਦਰ ਪੰਨੇ ਤੇ ਜਰਨੈਲ ਸਿੰਘ ਨੇ ਆਪਣਾ ਸਭ ਤੋਂ ਵੱਡਾ ਜ਼ੁਲਮ ਅਤੇ ਉਸਦੇ ਮਨ ਦੀ ਪੀੜ ਲਿਖੀ ਸੀ। ਮੈਂ ਹਰਜੀਤ ਦੇ ਪੁੱਤਰ ਜੁਗਰਾਜ ਨੂੰ ਖੂਹ ਵਿੱਚ ਸੁੱਟਣ ਤੋਂ ਪਹਿਲਾਂ ਉਸਦੇ ਗਲੇ ਪੰਜ ਪਾਤਸ਼ਾਹ ਵਾਲਾ ਤਵੀਤ ਉਤਾਰ ਲਿਆ ਸੀ। ਮੈਂ ਕਵਿਤਾ ਦੇ ਹੱਥੋਂ ਸ਼ੁਭ ਸਿਹਤ ਵਾਲੀ ਚਾਂਦੀ ਦੀ ਸ਼ੀਸ਼ੀ ਵੀ ਖੋਹ ਲਈ ਸੀ। ਮੇਰੀ ਪਤਨੀ ਨੇ ਮੈਨੂੰ ਪੁੱਛਿਆ ਸੀ ਇਹ ਕੀ ਹੈ, ਤਾਂ ਮੈਂ ਝੂਠ ਬੋਲ ਦਿੱਤਾ, ਇਹ ਸਾਡੇ ਪਹਿਲੇ ਮ੍ਰਿਤਕ ਬੱਚੇ ਦੀ ਨਿਸ਼ਾਨੀ ਹੈ। ਮੇਰੀ ਪਤਨੀ ਨੇ ਇਸ ਨੂੰ ਸਾਡੇ ਜਿਉਂਦੇ ਪੁੱਤਰ ਵਰਿੰਦਰ ਨੂੰ ਪਹਿਲਾਂ ਦਿੱਤਾ। ਵਰਿੰਦਰ ਹੁਣ ਵੱਡਾ ਹੋ ਚੁੱਕਿਆ ਹੈ ਅਤੇ ਉਹ ਬੱਚਾ ਜਿਸ ਨੂੰ ਮੈਂ ਮਾਰਿਆ ਸੀ, ਅੱਜ ਮੇਰੇ ਪੁੱਤਰ ਦੇ ਗਲੇ ਵਿੱਚ ਲਟਕਿਆ ਹੈ। ਇਹ ਨਿਸ਼ਾਨੀਆਂ ਮੈਨੂੰ ਹਰ ਰੋਜ਼ ਯਾਦ ਆਉਂਦੀਆਂ ਹਨ ਵੀ ਮੇਰਾ ਜ਼ੁਲਮ ਕਦੇ ਦਫਨ ਨਹੀਂ ਹੋਇਆ। ਮੈਂ ਹਰ ਰੋਜ਼ ਵਰਿੰਦਰ ਦੇ ਗਲੇ ਦੇ ਵਿੱਚ ਜੁਗਰਾਜ ਦੀ ਨਿਸ਼ਾਨੀ ਦੇਖਦਾ ਹਾਂ ਅਤੇ ਕਵਿਤਾ ਦੀ ਨਿਸ਼ਾਨੀ ਦੇਖਦਾ ਹਾਂ ਕਿ ਇਹ ਕਰਮਾਂ ਦਾ ਹਿਸਾਬ ਨਹੀਂ ਹੈ। ਉਹ ਸੱਚਾਈ ਵਰਿੰਦਰ ਨੂੰ ਕਦੇ ਪਤਾ ਨਹੀਂ ਲੱਗੇਗੀ। ਵਰਿੰਦਰ ਇਹ ਪੜ੍ਹ ਕੇ ਉੱਥੇ ਹੀ ਢਹਿ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦਾ ਪਿਤਾ ਨਾ ਸਿਰਫ ਇੱਕ ਕਾਤਲ ਸੀ, ਸਗੋਂ ਉਸਨੇ ਆਪਣੇ ਜ਼ੁਲਮ ਦੀਆਂ ਨਿਸ਼ਾਨੀਆਂ ਨੂੰ ਆਪਣੇ ਜਿਉਂਦੇ ਪੁੱਤਰ ਦੀ ਰਾਖੀ ਲਈ ਵਰਤਿਆ ਸੀ। ਜੁਗਰਾਜ, ਜਿਸ ਨੂੰ ਉਸ ਦੇ ਪਿਤਾ ਨੇ ਮਾਰਿਆ ਸੀ, ਉਸ ਦੀ ਨਿਸ਼ਾਨੀ ਨੇ ਵਰਿੰਦਰ ਦੀ ਜ਼ਿੰਦਗੀ ਨੂੰ ਅੰਤਮ ਸੱਚਾਈ ਵੱਲ ਲਿਆਂਦਾ, ਜਿਸ ਨਾਲ ਉਸ ਦਾ ਪਿਤਾ ਕਾਨੂੰਨ ਦੇ ਕਟਘਰੇ ਵਿੱਚ ਖੜਾ ਹੋ ਗਿਆ। ਵਰਿੰਦਰ ਸਿੰਘ ਨੇ ਆਪਣੇ ਪਿਤਾ ਦੀ ਵਕਾਲਤ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਸਨੇ ਐਸਪੀ ਅੰਜਲੀ ਸਿੰਘ ਨੂੰ ਹੋਰ ਸਬੂਤ ਦੇਣ ਵਿੱਚ ਮਦਦ ਕੀਤੀ ਅਤੇ ਪਿਤਾ ਦੇ ਖਿਲਾਫ ਸਰਕਾਰੀ ਗਵਾਹ ਬਣਨ ਦਾ ਫੈਸਲਾ ਕੀਤਾ। ਵਰਿੰਦਰ ਦੀ ਗਵਾਹੀ, ਬੱਚਿਆਂ ਦੁਆਰਾ ਦੱਸੇ ਸਬੂਤ ਅਤੇ ਐਸਐਚਓ ਦੀ ਡਾਇਰੀ ਨਾਲ ਜਰਨੈਲ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਹਰਜੀਤ ਸਿੰਘ ਅਤੇ ਕਵਿਤਾ ਦੀ ਆਤਮਾ ਹੁਣ ਫਤਿਹ ਅਤੇ ਸਿਫਤ ਦੇ ਰੂਪ ਵਿੱਚ ਨਿਆਂ ਪ੍ਰਾਪਤ ਕਰ ਚੁੱਕੀਆਂ ਸਨ। ਦੋਵਾਂ ਪਰਿਵਾਰਾਂ ਨੇ ਇੱਕ ਫੈਸਲਾ ਕੀਤਾ ਵੀ ਇੱਕ ਅਨੋਖੇ ਬੰਧਨ ਨੂੰ ਤੋੜਨਗੇ ਨਹੀਂ। ਉਹਨਾਂ ਨੇ ਦੋਵਾਂ ਬੱਚਿਆਂ ਨੂੰ ਇੱਕੋ ਸਕੂਲ ਵਿੱਚ ਦਾਖਲ ਕਰਵਾਇਆ। ਸਿਫਤ ਅਤੇ ਫਤਿਹ ਹਾਲਾਂਕਿ ਹੁਣ ਸਿਰਫ 6 ਸਾਲ ਦੇ ਮਾਸੂਮ ਬੱਚੇ ਸਨ, ਪਰ ਉਹ ਅੱਜ ਵੀ ਇੱਕ ਦੂਜੇ ਨਾਲ ਪਤੀ ਪਤਨੀ ਵਾਂਗ ਪਿਆਰ ਕਰਦੇ ਅਤੇ ਸਤਿਕਾਰ ਨਾਲ ਰਹਿੰਦੇ। ਉਹਨਾਂ ਦੇ ਮਾਪਿਆਂ ਨੇ ਹਮੇਸ਼ਾ ਉਹਨਾਂ ਨੂੰ ਪਿਆਰ ਅਤੇ ਸਨਮਾਨ ਨਾਲ ਰੱਖਿਆ। ਵਰਿੰਦਰ ਸਿੰਘ ਨੇ ਆਪਣੇ ਪਿਤਾ ਦੀ ਸਾਰੀ ਗਲਤ ਤਰੀਕੇ ਨਾਲ ਕਮਾਈ ਗਈ ਜਾਇਦਾਦ ਵੇਚ ਦਿੱਤੀ ਅਤੇ ਹਰਜੀਤ ਸਿੰਘ ਦੇ ਬੈਂਕ ਅਕਾਊਂਟ ਵਿੱਚੋਂ ਨਿਕਲੇ 12.5 ਕਰੋੜ ਰੁਪਏ ਮਿਲਾ ਕੇ ਪਿੰਡ ਝੀਲ ਦੇ ਵਿੱਚ 84 ਵਿੱਚ ਸ਼ਹੀਦ ਹੋਏ ਲੋਕਾਂ ਦੀ ਯਾਦ ਵਿੱਚ ਇੱਕ ਵੱਡਾ ਸਕੂਲ ਅਤੇ ਹਸਪਤਾਲ ਬਣਾਇਆ। ਉਸਨੇ ਕਾਨੂੰਨੀ ਤੌਰ ਤੇ ਫਤਿਹ ਅਤੇ ਸਿਫਤ ਨੂੰ ਆਪਣੇ ਛੋਟੇ ਭੈਣ ਭਰਾ ਵਾਂਗ ਗੋਦ ਲੈ ਲਿਆ ਅਤੇ ਉਹਨਾਂ ਦੇ ਪਿਛਲੇ ਜਨਮ ਦੇ ਪੁੱਤਰ ਹੋਣ ਦੇ ਭੇਦ ਨੂੰ ਆਪਣੇ ਜ਼ਿੰਦਗੀ ਦੀ ਸਭ ਤੋਂ ਵੱਡੀ ਸੱਚਾਈ ਮੰਨਿਆ। ਹਾਂਜੀ, ਇਹ ਗੱਲ ਸਾਨੂੰ ਦੱਸਦੀ ਹੈ ਵੀ ਕਰਮਾਂ ਦਾ ਹਿਸਾਬ ਇਸ ਜਗਤ ਵਿੱਚ ਹੁੰਦਾ ਹੈ ਅਤੇ ਪਿਆਰ ਦਾ ਬੰਧਨ ਸਮੇਂ ਅਤੇ ਮੌਤ ਦੀਆਂ ਹੱਦਾਂ ਤੋਂ ਪਾਰ ਹੈ। ਜਿੱਥੇ ਜ਼ੁਲਮ ਦੀ ਕਹਾਣੀ ਖਤਮ ਹੋ ਜਾਂਦੀ ਹੈ, ਉੱਥੇ ਹੀ ਰੂਹਾਂ ਦੇ ਇਨਸਾਫ ਦੀ ਦਾਸਤਾਨ ਸ਼ੁਰੂ ਹੁੰਦੀ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਐਸੀਆਂ ਕਹਾਣੀਆਂ ਕਦੋਂ ਕਦੋਂ ਆਪਣੇ ਤੇ ਅੱਗੇ ਸਵਾਲ ਪੈਦਾ ਕਰਦੀਆਂ ਹਨ। ਜਦੋਂ ਆਪਾਂ ਇਹਨਾਂ ਨੂੰ ਸੁਣਦੇ ਹਾਂ, ਕਈ ਵਾਰ ਆਪਾਂ ਸੋਚਦੇ ਹਾਂ ਵੀ ਇਹ ਸਾਰਾ ਕੁਝ ਝੂਠ ਹੈ, ਕਈ ਲੋਕਾਂ ਦੇ ਹਨ ਸੱਚ ਹੈ, ਲੇਕਿਨ ਅਸੀਂ ਇਸ ਬਾਰੇ ਨਹੀਂ ਜਾਣਦੇ। ਤੁਸੀਂ ਦੱਸੋ, ਤੁਸੀਂ ਇਹਨਾਂ ਗੱਲਾਂ ਤੇ ਵਿਸ਼ਵਾਸ ਰੱਖਦੇ ਹੋ ਜਾਂ ਤੁਹਾਨੂੰ ਇਹ ਸਿਰਫ ਮਨੋਰੰਜਨ ਦੀਆਂ ਕਹਾਣੀਆਂ ਲੱਗਦੀਆਂ ਹਨ? ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹਨਾਂ ਸਭ ਦੇ ਵਿਚਕਾਰ ਤੁਸੀਂ ਸੱਚਾਈ ਲੱਭਦੇ ਹੋ ਜਾਂ ਤੁਹਾਨੂੰ ਲੱਗਦਾ ਹੈ ਵੀ ਨਹੀਂ, ਇਹ ਸਭ ਬਕਵਾਸ ਹੈ, ਇਹੋ ਜਿਹਾ ਅਸਲ ਦੇ ਵਿੱਚ ਕੁਝ ਨਹੀਂ ਹੁੰਦਾ? ਹਾਂਜੀ, ਦੱਸੋ ਜੀ ਕਮੈਂਟਾਂ ਦੇ ਵਿੱਚ ਅਤੇ ਇਸ video ਦੇ ਵਿੱਚ ਅਸੀਂ ਗੋਪਨੀਯਤਾ ਬਣਾਏ ਰੱਖਣ ਦੇ ਲਈ ਕਰੈਕਟਰਾਂ ਦੇ ਨਾਮ ਯਾਨੀ ਕਿਰਦਾਰਾਂ ਦੇ ਨਾਮ, ਜਗ੍ਹਾ ਦੇ ਨਾਮ ਅਤੇ ਤਰੀਕਾਂ ਬਦਲ ਦਿੱਤੀਆਂ ਹਨ। ਤੁਹਾਨੂੰ ਕਿਵੇਂ ਲੱਗੀ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਸਾਨੂੰ ਇਜਾਜ਼ਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।